ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਦੇ। ਤੇ ਅੱਜ ਬਾਈ ਕੋਈ ਅਲੱਗ ਜਿਹਾ ਬਲੌਗ ਬਣਾਉਣ ਲੱਗੇ ਆ ਤੇ ਆਪਣੇ ਨਾਲ ਸ਼ੌਂਕੀ ਬੰਦੇ ਬਹੁਤ ਜੁੜੇ ਹੋਏ ਆ। ਤੇ ਬਾਕੀ ਬਾਈ ਜਿਹੜੀ ਚੀਜ਼ ਦਿਖਾਉਣ ਲੱਗੇ ਅੱਜ, ਪਹਿਲਾਂ ਤਾਂ ਕਦੇ ਆਪਾਂ ਨੇ ਵੀਡੀਓ ਇਹੋ ਜਿਹੀ ਪਾਈ ਨਹੀਂ ਹੈਗੀ ਵੀ ਇੰਨੀ ਵਧੀਆ। ਤੇ ਜੇ ਕਿਸੇ ਨੇ ਹਨਾ ਵੀ ਆਪਣੇ ਨਿਆਣਿਆਂ ਨਿਊਣਿਆਂ ਨੂੰ ਚੀਜ਼ ਘਰ 'ਚ ਲੈ ਕੇ ਦੇਣੀ ਹੁੰਦੀ ਆ ਤਾਂ ਵੀ ਨਿਆਣਾ ਘਰਾਂ ਰਹਿੰਦਾ ਹੈ ਹਨਾ, ਉਹ ਚੀਜ਼ ਵਾਸਤੇ ਬਾਈ ਆਪਾਂ ਵੀਡੀਓ ਬਣਾਉਣ ਲੱਗੇ ਆ ਅੱਜ। ਤੇ ਉਹ ਹੈਗੇ ਮੁੰਡੇ ਨੇ ਬਾਈ ਰੱਖੇ ਹੋਏ ਆ ਖਾਸੇ ਤਰ੍ਹਾਂ ਦੇ ਤੋਤੇ ਤੂਤੇ, ਹੋਰ ਬਹੁਤ ਚੀਜ਼ਾਂ ਆਈਟਮਾਂ ਰੱਖੀਆਂ ਹੋਈਆਂ। ਤੇ ਆਪਣੇ ਨਾਲੇ ਪਿੰਡ ਆ ਬੂਰ ਮਾਜਰਾ, ਤੇ ਵੀਰੇ ਨਾਲ ਪਿਆਰ ਬਥੇਰਾ ਆਪਣਾ। ਤੇ ਟਾਈਮ ਬਹੁਤ ਹੋ ਗਿਆ ਬਾਈ ਉਹਨੂੰ, ਛੇ ਮਹੀਨੇ ਹੋ ਗਏ ਕਹਿੰਦੇ ਨੂੰ, ਤੇ ਮੇਰਾ ਟਾਈਮ ਨਹੀਂ ਲੱਗਦਾ ਹੈਗਾ। ਤੇ ਅੱਜ ਫੇਰ ਉਹਦਾ ਫੋਨ ਆਇਆ ਤਾਂ ਅੱਜ ਫਿਰ ਮੈਂ ਤੇ ਪੰਚ ਦਾ ਭਾਈ ਆਏ ਆ ਅਸੀਂ। ਪੰਚ ਕਹਿੰਦਾ ਮੈਂ ਖੇਤ ਵਾਹੁਣੇ ਆ, ਉਹ ਆਇਆ ਨਹੀਂ ਹੈਗਾ। ਤੇ ਨਾਲੇ ਚਲੋ ਜਾਨੂੰ ਉਹਨੂੰ ਸਾਹਿਬਾਂ ਨੂੰ ਬਾਹਰ ਬੂਰ ਕੱਢ ਦੂੰਗਾ, ਹਜੇ ਧੁੱਪ ਹੈਗੀ ਆ, ਕੋਈ ਪੰਜ ਕੁ ਵਜੇ ਦਾ ਟਾਈਮ ਹੋ ਗਿਆ। ਤੇ ਤੁਹਾਨੂੰ ਦਿਖਾਉਂਦੇ ਆ ਅੱਜ ਬਾਈ, ਬਹੁਤ ਅਲੱਗ ਜਿਹਾ ਬਲੌਗ ਆ। ਜੇ ਕਿਸੇ ਨੇ ਬਾਈ ਘਰਾਂ ਰੱਖਣੀ ਆ ਨਾ ਚੀਜ਼ਾਂ ਵੀ ਜਿੱਦਾਂ ਅੰਦਰ ਅੰਦਰ ਰਹੇ ਹਨਾ ਕਮਰਿਆਂ 'ਚ, ਉਹ ਚੀਜ਼ ਆ ਉਹ ਰੱਖੀਆਂ ਵੀ ਬਾਈ ਨੇ। ਬਹੁਤ ਤਗੜੀਆਂ ਬਰੀਡਾਂ ਏ ਤੇ ਸੋਹਣੀਆਂ ਵੀ ਬਹੁਤ ਆ। ਬਾਕੀ ਹੁਣ ਉਹਨੇ ਸਟਾਕ ਹੋਰ ਬਹੁਤ ਪਾ ਲਿਆ, ਪਹਿਲਾਂ ਥੋੜ੍ਹੀਆਂ ਹੀ ਰੱਖੀਆਂ ਵੀ ਤੇ ਜਾਂ ਮੈਂ ਦੇਖਿਆ ਤਾਂ ਹੁਣ ਖਾਸਾ ਸਟਾਕ ਆ। ਜਾ ਕੇ ਦੇਖਦੇ ਆ, ਉਹਨੂੰ ਕਹਿ ਦਿੱਤਾ ਤਾਂ ਕੱਲ੍ਹ ਦਾ ਹੀ ਮੈਂ ਵੀ ਸਰਫ ਸੁਰਫ ਨਾਲ ਨਲਾ ਦੇ, ਮਾਰ ਦੇ ਪਾਲਸਾਂ, ਤੇ ਦਿਖਾਉਂਦੇ ਆ ਬਾਕੀ ਤੁਹਾਨੂੰ ਜਾ ਕੇ ਮਿਲਾਉਂਦੇ ਆ ਉਹਦੇ ਨਾਲ।
ਚੱਲਦੇ ਆ।
ਲਓ ਜੀ ਬਾਈ, ਇਹ ਆਪਾਂ ਕੋਈ ਚਿੜੀਆ ਘਰ ਨਹੀਂ ਗਏ, ਇਹ ਬਾਈ ਨੇ ਆਪਣੇ ਪਿੰਡ 'ਚ ਰੱਖਿਆ ਹੋਇਆ ਬੂਰ ਮਾਜਰੇ। ਨਸਲਾਂ ਹੀ ਬਹੁਤ ਤਰ੍ਹਾਂ ਦੀਆਂ ਹੈ, ਬਾਕੀ ਤੁਹਾਨੂੰ ਵਿੱਚ ਵੜ ਵੜ ਕੇ ਦਿਖਾਉਂਦੇ ਆਪਾਂ ਕਿਹੜੀ ਕਿਹੜੀ ਨਸਲ ਆ ਇਹ ਰੱਖੀ ਵੀ। ਤੇ ਇੱਕ ਆਹ ਪਿੰਜਰਾ ਫੁੱਲ ਕਰਿਆ ਹੋਇਆ ਤੇ ਇੱਕ ਇੱਧਰ ਵੀ ਆ। ਪਹਿਲਾਂ ਆਹ ਦੇਖ ਕੇ ਗਿਆ ਤਾਂ ਮੈਂ ਜਦ ਆਇਆ ਤਾਂ ਇੱਕ ਵਾਰੀ। ਬਾਕੀ ਆਪਾਂ ਜਾਣਕਾਰੀ ਦਿੰਦੇ ਆ ਵੀ ਕਿਹੜੀ ਕਿਹੜੀ ਨਸਲ ਰੱਖੀ ਵੀ ਆ।
ਰੀਲ ਬਣਾ ਰੀਲ
ਆਊਗੀ ਆਊਗੀ। ਆਇਆ।
ਤੇ ਹਾਂਜੀ ਬਾਈ, ਇਹ ਆ ਵੀਰ ਆਪਣਾ ਅਮਿਤ, ਤੇ ਇਹਨੇ ਰੱਖੇ ਵੇ ਆ ਬਾਈ ਸਾਰੇ। ਪਰ ਉਰੇ ਬਾਈ ਚਿੜੀਆ ਘਰ ਵਾਲਾ ਮਾਹੌਲ ਬਣਾਇਆ ਪਿਆ, ਨਜ਼ਾਰਾ ਆਨੰਦ ਪੂਰਾ ਜਿਹਨੂੰ ਕਹਿੰਦੇ ਆ। ਸਹੀ ਗੱਲ ਆ, ਉਰੇ ਜੀ ਬਹੁਤ ਲੱਗਦਾ ਆ ਕੇ। ਆਵਾਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਹਨਾ। ਜੇ ਦੁਪਹਿਰ ਨੂੰ ਵੀ ਬੰਦਾ ਉਰੇ ਆ ਕੇ ਬਹਿ ਜਾਵੇ ਹਨਾ, ਵੀ ਸਾਰਾ ਦਿਨ ਵੀ ਉਰੇ ਕੱਢ ਦੇਵੇ ਬਿਨਾਂ ਫੋਨ ਤੋਂ ਬਿਨਾਂ ਉਹ ਤੇ ਹਨਾ, ਵੀ ਪੂਰਾ ਆਨੰਦ ਬੰਨਿਆ ਪਿਆ, ਵੀ ਸਿਰਾ ਚੀਜ਼ ਕਰਾਈ ਪਈ ਆ ਬਾਈ ਨੇ। ਤੇ ਬਾਕੀ ਜਿਹੜੀਆਂ ਬਰੀਡਾਂ ਰੱਖੀਆਂ ਨੇ ਬਾਈ ਸਾਰੀਆਂ, ਕੋਈ ਇੰਡੀਅਨ ਇੰਡੀਅਨ ਤਾਂ ਨਹੀਂ ਹੈਗੀ ਭਰਾ, ਇਹ ਸਾਰੀਆਂ ਹੀ ਬਾਹਰਲੀਆਂ ਨਾ।
ਨਹੀਂ ਵੀਰੇ, ਇੰਡੀਆ ਬਾਹਰਲੇ ਸਾਰੀਆਂ।
ਤੇ ਸਾਰੀਆਂ ਬਾਹਰਲੀਆਂ। ਇਹਨਾਂ ਦੇਖ ਰੇਖ ਕਿੰਨੀ ਕੁ ਔਖੀ ਆ
ਦੇਖ ਰਹੇ, ਟਾਈਮ ਦੇਣਾ ਪੈਂਦਾ ਇਹਨਾਂ ਨੂੰ।
ਵੀ ਟਾਈਮ ਉਹ ਚੀਜ਼ ਐਂ ਹੈਗਾ ਵੀ ਜਿੱਕਣਾ ਦਾਣਾ ਦੂਣਾ ਪਾ ਸਕਦੇ ਹਨਾ, ਜੇ ਪਾ ਕੇ ਐਂ ਨਹੀਂ ਹੈਗਾ ਵੀ ਜ਼ਰੂਰੀ ਵੀ ਇਹਨਾਂ ਨੂੰ ਆਹ ਚੀਜ਼ ਦੇਖਣੀ ਆ, ਉਹ ਕਰਨਾ, ਪਾਣੀ ਧਾਣੀ ਦਾ ਮੇਨ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹਨਾ।
ਹਾਂ। ਪਾਣੀ ਪਾਣੀ ਦਾਣਾ ਦਾ ਧਿਆਨ ਰੱਖਣਾ ਪੈਂਦਾ।
ਹਾਂ ਹਾਂ ਬਾਈ, ਇਹੀ ਮੇਨ ਚੀਜ਼ਾਂ ਦਾ।
ਹੂੰ।
ਬਾਕੀ ਬਾਈ ਜਿੱਕਣਾ ਢਿੱਲ ਮਿੱਸ ਹੁੰਦੀ ਆ, ਉਹ ਬੰਦਿਆਂ ਵਾਲਾ ਹਿਸਾਬ ਕਿਤਾਬ ਆ, ਦਵਾਈਆਂ ਦਵੂਈਆਂ ਦਾ, ਉਹ ਸਾਰਾ ਵੀਰੇ ਨੂੰ ਟਰੀਟਮੈਂਟ ਵੀ ਪਤਾ ਏ, ਉਹ ਵੀ ਤੁਹਾਨੂੰ ਦੱਸੂਗਾ ਨਾ। ਜੇ ਕਿਸੇ ਨੇ ਬਾਈ ਲੈਣੇ ਹੋਏ ਤਾਂ ਕੰਟੈਕਟ ਜ਼ਰੂਰ ਕਰ ਲਿਓ। ਤੇ ਆਪਾਂ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ ਹੁਣ। ਤੇ ਪਹਿਲਾਂ ਆਪਾਂ ਕਿਹੜੀ ਬਰੀਡ ਤੇ ਬਾਈ ਸ਼ੁਰੂ ਕਰੀਏ? ਪਹਿਲਾਂ ਇਹਦੇ ਹੀ ਦੱਸ, ਇਹ ਹਰਾਮੀ ਬਹੁਤ ਆ, ਇਹ ਸਭ ਤੋਂ ਲੱਕੀ ਬਰੀਡ ਆ ਇਹ।
ਇਹ ਵੀਰੇ ਸਨਕਨੂਰ ਆ।
ਠੀਕ ਆ,
ਇਹ ਮੇਨ ਤੌਰ ਪਰ ਬ੍ਰਾਜ਼ੀਲ ਦੀ ਜਾਂ ਅਮਰੀਕਾ ਦੀ ਬਰੀਡ ਆ।
ਠੀਕ ਆ ਜੀ।
ਮੇਰੇ ਕੋਲ ਚਾਰ ਸਾਢੇ ਚਾਰ ਸਾਲ ਦੇ ਪੇਅਰ ਆ ਦੋਹੇ।
ਇਹ ਦੋਨੇ
ਦੋ ਦੋ ਪੇਅਰ ਆ ਮੇਰੇ ਕੋਲ।
ਠੀਕ ਆ। ਦੋ ਉਹ ਜਿਹੜੇ ਬੈਠੇ ਆ।
ਇਹ ਇਹ ਮੇ ਇਹ ਵਾਲੀ ਫੀਮੇਲ ਆ ਤੇ ਉਹ ਵਾਲਾ ਮੇਲ ਆ।
ਠੀਕ ਆ ਜੀ।
ਉਧਰ ਉਹ ਵਾਲਾ ਮੇਲ ਆ, ਉਹ ਵਾਲੀ ਫੀਮੇਲ।
ਉਹ ਫੀਮੇਲ ਆ। ਠੀਕ ਆ, ਠੀਕ ਆ।
ਇਹ ਮੇਰੇ ਕੋਲ ਦੋ ਪੇਅਰ ਆ ਸਨਕਨੂਰ ਦੇ, ਦੋ ਪੇਅਰ।
ਦੋ ਹੋ ਗਏ, ਠੀਕ ਆ, ਦੋ ਜੋੜੇ ਹੋ ਗਏ ਮਤਲਬ।
ਹਾਂ।
ਠੀਕ ਹੈ, ਠੀਕ ਆ। ਇਹ ਵੀ ਆਪਣੇ ਸਾਈਜ਼ ਸੂਜ ਚ ਕਿੱਦਾਂ ਕੁ ਹੋ ਜਾਂਦਾ ਇਹ?
ਸਾਈਜ਼ ਵੀ ਉਹਨਾਂ ਦਾ ਫੁੱਲ ਅਡਲਟ ਅਡਲਟ ਸਾਈਜ਼ ਆ ਹੁਣ।
ਫੁੱਲ ਸਾਈਜ਼ ਇਹ ਆ। ਠੀਕ ਆ। ਇਹਦਾ ਵੀ ਉਮਰ ਉਮਰ ਕਿੰਨੀ ਕੁ ਹੁੰਦੀ ਆ?
ਉਮਰ ਇਹ ਕੇਅਰ ਪਰ ਆ, ਕੇਅਰ ਜੇ ਕਰਦੇ ਆ ਇਹਨਾਂ ਦੀ ਤਾਂ ਪੱਚੀ ਸਾਲ ਕੱਢ ਜਾਂਦੇ ਆ ਆਰਾਮ ਨਾਲ।
ਹਾਂ, ਆਰਾਮ ਗੱਲ। ਠੀਕ ਹੈ, ਠੀਕ ਹੈ। ਕਿਉਂਕਿ ਕਿਵੇਂ ਕਈਆਂ ਨੂੰ ਆਹ ਚੀਜ਼ ਦਾ ਡਰ ਹੁੰਦਾ ਏ ਵੀ ਬਾਈ ਸਾਡਾ ਇੰਨਾ ਪਿਆਰ ਬਣ ਗਿਆ, ਇਹ ਥੋੜ੍ਹੇ ਟਾਈਮ ਬਾਅਦ ਐਕਸਪਾਇਰ ਹੋ ਜਾਂਦੇ, ਉਹ ਚੀਜ਼ ਦਾ।
ਨਹੀਂ, ਥੋੜ੍ਹਾ ਜਿਹਾ ਛੋਟਾ ਹੁੰਦਾ ਬੱਚਾ ਜਦ ਸੈਮੀ ਅਡਲਟ ਹੁੰਦੇ ਆ, ਜਦ ਥੋੜ੍ਹੀ ਕੇਅਰ ਕਰਨੀ ਪੈਂਦੀ ਹੈ, ਕਿਉਂਕਿ ਜਦ ਇਹਨਾਂ ਨੂੰ ਬਿਮਾਰੀ ਬਹੁਤ ਪੈਂਦੀ ਹੈ।
ਹਾਂ, ਠੀਕ ਆ। ਜਾਂ ਛੋਟੇ ਹੁੰਦੇ ਆ, ਉਹ ਤੋਂ ਬਾਅਦ ਆਹ ਉਮਰ 'ਚ ਤਾਂ ਬਹੁਤਾ।
ਹਾਂ, ਇਹ ਉਮਰ 'ਚ ਤਾਂ ਕੋਈ ਉਹ ਨਹੀਂ ਆ, ਬਸ ਇਹਨਾਂ ਦੀ ਖੁਰਾਕ ਦੀ ਕੇਅਰ ਕਰਨੀ ਪੈਂਦੀ ਆ।
ਠੀਕ ਆ, ਠੀਕ ਆ, ਠੀਕ ਆ। ਤੇ ਪਹਿਲਾਂ ਤਾਂ ਬਈ ਇਹ ਆ ਕਿ ਕਿਆ ਨਾਮ ਦੱਸਿਆ ਤੁਸੀਂ ਇਹਦਾ?
ਸਨ ਕਨੂਰ।
ਸੰਕ ਸੰਕ ਕਾਨੂੰਨ।
ਸਨ ਕਨੂਰ।
ਠੀਕ ਆ। ਤੇ ਉਹ ਦੂਜੀ ਆਪਾਂ ਕਰੀਏ ਗੱਲ ਬਈ ਉਹਦੀ, ਆ ਇਹਨੂੰ ਦੇਖੀ ਪਹਿਲਾਂ, ਇਹ ਵਿੱਚ ਬਚੂਗਾ ਦਾ। ਇੱਧਰ ਆ ਜਾ ਤੂੰ, ਤੂੰ ਮੇਰੇ ਕੋਲ ਗੋਦੀ 'ਤੇ ਚੜ੍ਹ ਜਾ ਤੂੰ।
ਹੂੰ।
ਐਂ ਤੂੰ ਬੜਾ ਤੇਜ਼ ਆ। ਇਹ ਨਹੀਂ ਮੰਨਦਾ ਇਹ। ਤੇ ਇਹਦੀ ਕਿਆ, ਇਹ ਕਿਹੜੀ ਚੀਜ਼ ਆ?
ਅੱਗੇ ਆ ਗਏ ਵੀਰੇ ਮੇਰੇ,
ਇਹ ਸੋਹਣਾ ਹੀ ਬਹੁਤ ਆ, ਬੋਦੀਆਂ ਬੂਦੀਆਂ ਜਿਹੀਆਂ ਬੜੀਆਂ ਘੈਂਟ ਕਰੀ ਫਿਰਦੇ ਆ ਇਹ।
ਇਹ ਆ ਗਏ ਕੋਕਟੇਲ ਆ ਗਿਆ ਜੀ ਇਹ।
ਠੀਕ ਆ,
ਹਾਂ, ਇਹਦੇ ਵਿੱਚ ਮੇਰੇ ਕੋਲ ਤਿੰਨ ਚਾਰ ਉਹਦੀਆਂ ਮਿਊਟੇਸ਼ਨ ਆ।
ਠੀਕ ਆ ਜੀ,
ਇੱਕ ਅਲਬੀਨੋ ਕੋਕਟੇਲ ਆ, ਇੱਕ ਲਟੀਨੋ ਕੋਕਟੇਲ ਆ।
ਠੀਕ ਆ ਜੀ। ਬਾਈ ਵੀਡੀਓ ਬਣਾ ਲੈਣ ਦੇ, ਗੁੱਸਾ ਕਾਹਤੇ ਕਰਦਾ, ਤੇਰੀ ਬਣਾਤੀ।
ਜਦੇ ਮੂੰਹ ਘੁਮਾ ਕੇ ਬਹਿ ਕੇ ਦੇਖ ਲੈ ਮੇਰੇ ਵੱਲ ਨੂੰ। ਆ ਜਾ ਤਾਂ ਖਾ ਲਾ ਫਿਰ, ਆ ਜਾਓ ਖਾ ਲਓ, ਆ ਜਾ। ਉਹ ਬੰਦਾ ਗਲਤ ਹੋਇਆ ਤੇਰਾ। ਤੇ ਇਹਦਾ ਜਿਹੜੀ ਤਿੰਨ ਤਿੰਨ ਚ ਚਾਰ ਬਰੀਡਾਂ।
ਚਾਰ ਮਟੇਸ਼ਨ ਆ, ਬਰੀਡ ਇੱਕ ਆ, ਇਹ ਮਟੇਸ਼ਨ ਆ ਚ।
ਠੀਕ ਆ ਵੀ, ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ, ਅਲੱਗ ਅਲੱਗ ਸਮਝ ਗਿਆ, ਠੀਕ।
ਹਾਂ, ਅਲੱਗ-ਅਲੱਗ ਉਹਦੇ ਆ, ਜਣਾ ਚਿੱਟਾ ਰੰਗ ਹੋ ਗਿਆ, ਲਾਲ, ਹਾਂ, ਕਲਰ ਦਾ ਫਰਕ ਆ, ਮਟੇਸ਼ਨਾਂ ਦਾ ਫਰਕ ਆ।
ਹਾਂ, ਵੀ ਕਲਰਾਂ ਦਾ ਫਰਕ ਹੋ ਜਾਂਦਾ। ਠੀਕ ਆ ਠੀਕ ਆ। ਤੇ ਇਹ ਆਪਣਾ ਇਹ ਕਿੰਨੀ ਕੁ ਉਮਰ ਦੇ ਆਹ ਆਹ ਜਿਹੜੇ?
ਇਹ ਵੀ ਜਿਹੜੇ ਕੇਅਰ ਦੇ ਹਿਸਾਬ ਨਾਲ ਇਹ ਵੀ ਸੱਤ ਅੱਠ ਸਾਲ ਇਹ ਕੱਢ ਜਾਂਦਾ।
ਠੀਕ ਆ। ਤੇ ਹੁਣ ਕਿੰਨੀ ਕੁ ਉਮਰ ਦੇ ਆ ਵੀ ਜਿੱਦਾਂ ਆਹ ਏ?
ਹੁਣ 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 ਇਹ ਅਡਲਟ ਆ, ਇਹ ਸਾਲ ਸਾਲ ਤੋਂ ਉੱਪਰ ਦੇ ਪੇਅਰ ਆ ਸਾਰੇ।
ਠੀਕ ਆ ਜੀ। ਤੇ ਉਰੇ ਦੀ ਬਰੀਡ ਵੀ ਤੁਸੀਂ ਕਰਦੇ ਆ ਆਪਣੀ ਘਰ ਦੀ ਉਹ ਹੁੰਦੀ ਆ ਨਾ ਤਿਆਰ ਇਹ?
ਹਾਂ ਹਾਂ, ਮੇਰੇ ਕੋਲ ਆਪਣੇ ਉਹ ਆ ਬਰੀਡਿੰਗ।
ਠੀਕ ਆ ਠੀਕ ਆ। ਤੇ ਇਹਦਾ ਸਾਈਜ਼ ਇੱਦਾਂ ਕਿ ਰਹਿਣਾ ਇਹਦਾ ਵੀ?
ਇਹ ਸਾਈਜ਼ ਪੂਰਾ ਅਡਲਟ ਸਾਈਜ਼ ਆ ਇਹਨਾਂ।
ਹੂੰ, ਜਿੱਦਾਂ ਬਾਈ ਆਪਾਂ ਇਹਨਾਂ ਨੂੰ ਛੋਟਾ ਵੀ ਘਰ ਦੇ ਵਿੱਚ ਰੱਖਣਾ ਚਾਹੁੰਦੇ ਆ ਨਾ, ਤੇ ਇੱਕ ਉੱਦਾਂ ਬਹੁਤ ਬੜੇ ਜ਼ਿਆਦਾ ਸੋਹਣੇ ਲੱਗਦੇ ਆ ਹਨਾ। ਇਹ ਇਹਨਾਂ ਤੋਤਿਆਂ ਦੀ ਬਰੀਡ ਆਪਣੇ ਪੰਜਾਬੀ 'ਚ ਹਨਾ ਵੀ ਤੋਤਿਆਂ ਵਾਲੀ ਹੈ, ਤੋਤੇ ਹੀ ਆ ਹਨਾ, ਉਹਦੇ ਚੋਂ ਹੀ ਆ।
ਤੋ ਤੋਤਿਆਂ ਦੀ ਉਹ ਆ, ਹਾਂ, ਨਸਲ ਤੋਤਿਆਂ ਦੀ ਹੀ ਹੈ ਇਹ।
ਤੇ ਕੋਲ ਕਰਕੇ ਦਿਖਾ ਦੇ ਇੱਕ ਵਾਰੀ ਮਾੜਾ ਜਿਹਾ, ਇਹ ਸੋਹਣਾ ਹੀ ਬਹੁਤ ਆ। ਬੋਦੀ ਦੇ ਕਿੰਨੀ ਸੋਹਣੀ ਲੱਗੀ ਵੀ ਆ, ਕਿੰਨਾ ਜ਼ਿਆਦਾ ਆਨੰਦ ਆਉਂਦਾ ਇਹਨੂੰ ਦੇਖ ਕੇ, ਸਕੂਨ ਜਿਹਾ ਮਿਲਦਾ ਬਾਈ ਆਹ ਚੀਜ਼ਾਂ ਨੂੰ ਦੇਖ ਕੇ। ਕਿਉਂਕਿ ਹੁਣ ਆਪਣੇ ਅੱਜ ਕੱਲ੍ਹ ਚਿੜੀਆਂ ਚੁੜੀਆਂ ਤਾਂ ਰਹੀਆਂ ਨਹੀਂ ਹੈਗੀਆਂ, ਹੁਣ ਇਹ ਘਰਾਂ 'ਚ ਰੱਖਣੇ ਕਰਕੇ ਤੇ ਘਰ ਜੋਗੀਆਂ ਬਰੀਡਾਂ ਤਿਆਰ ਹੋਈਆਂ ਵੀਆਂ ਹਨਾ ਬਾਈ ਸਾਰੀਆਂ, ਵੀ ਜਿਹੜੀਆਂ ਘਰ ਆਪਾਂ ਨੇ ਰੱਖ ਸਕਦੇ ਆ ਹਨਾ।
ਬਾਹਰ ਨਹੀਂ ਵੀਰੇ ਰੱਖ ਉਹ ਕੱਢ ਸਕਦੇ ਇਹਨਾਂ ਨੂੰ।
ਹਾਂ, ਬਾਹਰ ਨਹੀਂ ਕੱਢ ਸਕਦੇ ਨਾ, ਨਾ ਉੜਨੇ ਦਾ ਪਤਾ ਬਹੁਤਾ, ਨਾ ਉਹ ਆ ਬਚਣ ਬੁਚਣ ਦਾ, ਉਹ ਚੀਜ਼ ਨਹੀਂ ਇਹ ਵੀ ਕਿੱਥੇ ਖਾਣਾ ਕਿਆ ਕੁਛ ਹੈ ਹਨਾ।
ਹਾਂ, ਨਾ ਇਹਨਾਂ ਨੂੰ ਕੋਈ ਦਾਣੇ ਦਾ ਨਹੀਂ ਪਤਾ ਲੱਗਣਾ ਇਹਨਾਂ ਨੂੰ ਕਿੱਥੇ ਤੇ ਕਿਆ ਖਾਣਾ ਹੈ। ਹਾਂ,
ਠੀਕ ਆ। ਤੇ ਬਾਕੀ ਇਹ ਹੋ ਗਿਆ, ਤੇ ਹੋਰ ਕਿਹੜੀ ਇਹਦੇ ਵਿੱਚ ਹੁਣ? ਇੱਕ ਉਹ ਬੈਠੀ ਆ ਚਿੱਟੇ ਚਿੱਟੇ ਜਿਹੇ।
ਉਹ ਚਿੱਟੇ ਕਲਰ ਦੀਆਂ ਜਾ ਜਾਵਾ ਫਿੰਚਾਂ,
ਆ ਜਾ ਇੱਧਰ ਨੂੰ ਆ ਜਾ। ਇਹ ਫਿੰਚ ਹੈ,
ਜਾਵਾ ਸਪੈਰੋ, ਜਾਵਾ ਸਪੈਰੋ।
ਜਾਵਾ ਪੈਰੋ ਸਪੈਰੋ।
ਹਾਂ ਹਾਂ,
ਆ ਦੇ ਆ ਆ ਫਿਰਦੀ ਆ, ਇੱਕ ਉਹ ਫਿਰਦੀ ਆ ਜਿਹੜੀਆਂ ਆਪਣੇ ਡਕਾਰਾਂ ਜਿਹੀਆਂ ਹੁੰਦੀਆਂ ਸੀ, ਉਹਦੇ ਉਹਦੇ ਵਰਗ ਉਹ ਚੀਜ਼ ਨਹੀਂ, ਉਹ ਚੀਜ਼ ਵਰਗਾ ਮੂੰਹ ਦੇਗਾ ਨਾ।
ਉਹ ਨਹੀਂ, ਉਹ ਉਹ ਨਹੀਂ ਹੈਗੀਆਂ ਇਹ। ਇਹ ਹਾਂ ਹੈ- ਹੈਗਾ ਉਹਦੇ ਵਰਗਾ, ਪਰ ਉਹ ਨਹੀਂ ਹੈ ਇਹ।
ਇਹ ਬਾਈ ਅਲੋਪ ਹੋ ਗਈਆਂ ਆਪਣੇ ਤੇ ਚੀਲਾਂ ਛੋਟੇ ਛੋਟੀਆਂ, ਇਹ ਕੱਚੇ ਮਕਾਨਾਂ 'ਚ ਰਹਿੰਦੀਆਂ ਹੁੰਦੀਆਂ ਤੇ ਉਹ ਚੀਜ਼ ਜਿੱਦਾਂ ਆਪਣੇ ਜਿਹੜੀ ਆਪਣੇ ਦੀ ਆ, ਇਹ ਬਾਹਰ ਦੀਆਂ ਬਰੀਡਾਂ ਹੈ ਤਾਂ, ਪਰ ਆਪਣੇ ਜਿਹੜੀਆਂ ਹੁੰਦੀਆਂ ਸੀ ਵੀ ਉਹ ਚੀਜ਼ ਆ ਇਹ, ਇੰਨੇ ਕੁ ਸਾਈਜ਼ ਦੀ ਆ ਤੇ ਫਰਤੀਲੀ ਬਹੁਤ ਆ ਬਈ ਇਹ ਵੀ।
ਹੂੰ। ਇਹ ਬਾਹਰ ਦੀ ਹੈ।
ਆਹ ਦੇਖੋ, ਤੇ ਇਹਦੇ ਵਿੱਚ ਤਾਂ ਆਹੀ ਆ ਗਿਆ ਨਾ ਬਰੀਡਾਂ ਇਹ।
ਇਹਦੇ ਵਿੱਚ ਵਾਈਟ ਜਾਵਾ ਮੇਰੇ ਕੋਲ, ਫੌਨ ਜਾਵਾ ਹੈ, ਸਿਲਵਰ ਜਾਵਾ ਤੇ ਬਲੈਕ ਜਾਵਾ।
ਠੀਕ ਆ ਠੀਕ ਆ ਠੀਕ ਆ।
ਉਹ ਬੈਠੇ ਉਹ ਉਹ ਫੌਨ ਜਾਵਾ ਬੈਠੀ ਆ, ਉਹ ਬਲੈਕ ਜਾਵਾ ਬੈਠੀ ਆ ਮੇਰੇ।
ਕਿਹੜੇ? ਉਹ ਫੋਨ ਹੈ, ਉਹ ਵਾਈਟ ਆ ਗਈ।
ਇੱਧਰ ਆ ਸਿਲਵਰ ਜਾਵਾ,
ਹਾਂ, ਸਿਲਵਰ ਵੀ।
ਉਹ ਸਿਲਵਰ ਜਾਵਾ।
ਠੀਕ ਹੈ ਠੀਕ ਹੈ। ਤੇ ਬਾਕੀ ਬਈ ਆਹ ਹੋ ਗਏ, ਤੇ ਬਾਕੀ ਇੱਕ ਹੋਰ ਚੀਜ਼ ਆ ਜਿਹੜੀ ਘਰ ਦੇ ਵਿੱਚ ਆਪਾਂ ਜਮਾਂ ਹੀ ਘੈਂਟ ਚੀਜ਼ ਰੱਖਣੀ ਹੋਵੇ, ਆਹ ਦੇਖੋ ਕਿੰਨੀ ਪਿਆਰੀ ਚੀਜ਼ ਆ। ਅੱਖਾਂ ਉੱਖਾਂ ਦੇਖੋ ਇਹਦੇ, ਬੰਦੇ ਨੂੰ ਕੀਲ ਲੈਂਦੇ ਆ ਇੱਕ ਵਾਰੀ ਤਾਂ ਦੇਖਦੀ ਸਾਰੇ, ਇੰਨੀ ਸੋਹਣੇ ਆ ਬਾਈ ਕੋਲ। ਇਹ ਵੀ ਵਾਧੂ ਨੇ ਹਨਾ, ਵੀ ਵਾਧੂ ਬੱਚੇ ਬੁੱਚੇ ਤਿਆਰ ਕਰੇ ਹੋਏ ਨੇ ਬਾਈ ਨੇ। ਆਹ ਦੇਖੋ ਤੁਸੀਂ, ਇੱਕ ਹੋਰ ਕਲਰ ਵੀ ਮੈਂ ਦੇਖਿਆ ਇੱਧਰ ਆ ਨਾ, ਆਹ ਬੈਠਾ ਉਹ, ਆ ਜਾ ਵੀਰੇ।
ਉਹ ਬੈਠਾ ਵਿੱਚ।
ਚਿੱਟਾ ਵਰਗਾ।
ਉਹ ਥੱਲੇ ਨੇ ਬਾਈ, ਬਹੁਤ ਸੋਹਣੇ ਸੋਹਣੇ ਕਲਰ ਨੇ ਵੀਰੇ ਕੋਲ।
ਉਹ ਦੇਖੋ ਕਿੱਥੇ ਚੜਿਆ।
ਉਹ ਵੀ ਵਾਈਟ ਹੈ।
ਆ ਆ ਗਿਆ ਅਰੇ।
ਬੜੀ ਬੰਦ ਕਰੀ।
ਲਓ ਜੀ ਬਾਈ, ਇੱਕ ਆਹ ਅਨੋਖੀ ਚੀਜ਼ ਆ ਤੇ ਇਹਦੇ ਜਿੱਕਣਾ ਸੱਤ ਰੰਗੀ ਪੀਂਘ ਹੁੰਦੀ ਆ, ਉਹ ਹਿਸਾਬ ਇਹ ਹੋਇਆ ਪਿਆ ਬਾਈ। ਇਹਦੇ ਰੰਗੇ ਬਹੁਤ ਆ ਇਹਦੇ ਵਿੱਚ ਤਾਂ। ਆਹ ਦੇਖੋ ਤੁਸੀਂ ਬਾਈ, ਕਰੋ ਚੈੱਕ। ਇਹ ਕਿਆ ਚੀਜ਼ ਆ ਵੀਰੇ, ਇਹਦਾ ਕਿਆ ਕਹਿੰਦੇ ਇਹਨੂੰ ਆਪਾਂ?
ਇਹਨੂੰ ਗੋਲਡਨ ਫਿੰਚ ਕਹਿੰਦੇ, ਗ੍ਰੀਨ ਗੋਲਡਨ ਫਿੰਚ।
ਠੀਕ ਆ ਜੀ,
ਇਹਦੇ ਤਿੰਨ ਚਾਰ ਕਲਰ ਆਉਂਦੇ ਆ, blue golden finch, silver golden finch, yellow golden finch ਔਰ ਇੱਕ Green golden finch.
ਠੀਕ ਆ ਜੀ, ਠੀਕ ਆ। ਇਹ ਵੀ ਇਹਦੀ ਸਾਈਜ਼ ਵੀ ਫੁੱਲ ਆ ਇਹ, ਹਨਾ?
ਇਹ ਸਾਈਜ਼ ਇੰਨਾ ਹੀ ਰਹਿੰਦਾ ਹੈ।
ਠੀਕ ਆ। ਇਹਨੂੰ ਜਿੱਦਾਂ ਆਪਾਂ ਨੇ ਘਰ ਦੇ ਵਿੱਚ ਰੱਖਣਾ ਹੋਵੇ, ਇਹਨੂੰ ਕਿੰਨੀ ਕੁ ਜਗ੍ਹਾ ਜ਼ਰੂਰੀ ਆ, ਇਹਨੂੰ ਕਿੰਨੀ ਕੁ ਚਾਹੀਦੀ ਆ?
ਘਰ ਦੇ ਵਿੱਚ ਇਹਨੂੰ ਤਕਰੀਬਨ ਦੋ ਫੁੱਟ ਦਾ ਕੇਜ ਚਾਹੀਦਾ।
ਵੀ ਦੋ ਦੋ ਬਾਈ ਦੋ ਦਾ।
ਉਹਦੇ ਵਿੱਚ ਇੱਕ ਦੋ ਬਾਈ ਡੇਢ ਦਾ ਕੇਜ ਹੁੰਦਾ, ਉਹਦੇ ਵਿੱਚ ਇਹ ਵਧੀਆ ਰਹਿੰਦੇ ਆ, ਬਰੀਡ ਕਰਦੇ ਆ।
ਠੀਕ ਆ, ਠੀਕ ਆ ਜੀ।
ਬਾਕੀ ਆਪਣੇ ਰੱਖਣ ਪਰ ਆ ਵੀ ਕਿੰਨਾ ਕੁ ਤੁਸੀਂ ਏਰੀਆ ਦੇ ਸਕਦੇ ਆ।
ਆਹੋ, ਉਹ ਤਾਂ ਬੜਾ ਆਪਾਂ ਜਿੰਨਾ ਮਰਜ਼ੀ ਦੇ ਸਕਦੇ, ਜਿੱਦਾਂ ਆਪਾਂ ਨੇ ਘਰ ਦੇ ਅੰਦਰਲੀ ਸਾਈਡ ਵੀ ਰੱਖਣੇ ਆ।
ਹਾਂ, ਬੜਾ ਜਿੰਨਾ ਮਰਜ਼ੀ ਆ, ਛੋਟੇ ਤੋਂ ਛੋਟਾ ਦੋ ਫੁੱਟ ਦਾ ਕੇਜ।
ਹਾਂ, ਜਿੱਦਾਂ ਆਪਾਂ ਨੇ ਘਰ ਦੇ ਅੰਦਰ ਵੀ ਰੱਖਣੇ ਬਈ, ਆਹ ਟਰੇ ਲਾ ਸਕਦੇ ਤੁਸੀਂ ਥੱਲੇ, ਬਹੁਤ ਸੋਹਣਾ ਵੀ ਇੱਕ ਅੰਦਰ ਘਰ ਦੇ ਵਿੱਚ ਆਪਾਂ ਰੱਖੇ ਵੀ ਹੋਣ ਨਾ, ਜਿੱਦਾਂ ਸ਼ਹਿਰ ਸ਼ੂਰ ਦੇ ਵਿੱਚ ਵੀ ਰੱਖ ਲੈਂਦੇ ਆ ਲੋਕ।
ਹਾਂ।
ਪਿੰਡਾਂ 'ਚ ਤਾਂ ਚਲੋ ਜਗ੍ਹਾ ਵੱਧ ਹੁੰਦੀ, ਸ਼ਹਿਰ 'ਚ ਜਿੱਦਾਂ ਕੋਈ ਰੱਖਦਾ ਨਾ ਬਈ, ਇਹਨੂੰ ਅੰਦਰ ਸੋਹਣਾ ਲੱਗਦਾ ਹੈ ਨਾ।
ਹੂੰ।
ਇੱਕ ਆਵਾਜ਼ ਇੰਨੀ ਸੋਹਣੀ ਸੋਹਣੀ ਕੱਢਦੇ ਆ ਤੇ ਸਵੇਰ ਵਾਲਾ ਮਾਹੌਲ ਵੀ ਐਨ ਸਿਰੇ ਵਾਲਾ ਬਣਾ ਦਿੰਦੇ ਆ ਇਹ। ਇਹ ਉਹ ਚੀਜ਼ਾਂ। ਤੇ ਆਹ ਆ ਗਈ ਬਈ, ਇਹ ਕਿਹੜੀ ਆ?
ਇਹ ਅੱਗੇ ਯੈਲੋ ਗੋਲਡਨ ਫਿੰਚ ਆ ਗਈ, ਉਹਨਾਂ ਉਹਦੇ ਨਾਲ ਦਾ ਹੀ ਹੈ ਇਹ,
ਠੀਕ ਆ, ਇਹ ਉਹਦੀ ਬਰੀਡ ਚੋਂ ਹੈ। ਠੀਕ ਆ, ਜਿਹੜੀਆਂ ਹੁਣ ਆਪਾਂ ਨੇ ਦਿਖਾ ਰਹੇ ਆ, ਇਹ ਸਾਰੀਆਂ ਉਹਦੇ ਨਾਲ ਦੀਆਂ ਹੀ ਆ, ਪਰ ਕਲਰ ਅਲੱਗ ਨੇ।
ਕਲਰ ਅਲੱਗ ਆ, ਇਹ ਯੈਲੋ।
ਇਹ ਯੈਲੋ ਆ ਬਾਈ। ਤੁਸੀਂ ਇਹ
ਇਹਦੇ ਵਿੱਚ ਜਿਹੜਾ ਮੇਲ ਹੁੰਦਾ ਉਹਦਾ ਹੈਡ ਰੈੱਡ ਤੇ ਪਰ ਚੈਸਟ ਦਾ ਕਲਰ ਡਾਰਕ ਹੁੰਦਾ।
ਠੀਕ ਆ ਜੀ, ਅਲੱਗ ਬੰਦ ਕਰ ਦਿਓ।
ਇਹਦੇ ਵਿੱਚ ਆਹ ਫਰੰਟ ਪਰ ਮੇਲ ਬੈਠਾ, ਉਹ ਸਭ ਤੋਂ ਪਿੱਛੇ ਫੀਮੇਲ ਬੈਠੀ ਆ।
ਉਹ ਫੀਮੇਲ ਬੈਠੀ ਕਾ ਫੀਮੇਲ ਆ।
ਹਾਂ, ਇਹ ਫੀਮੇਲ ਆ ਜੀ।
ਠੀਕ ਆ। ਜਿੱਦਾਂ ਬਾਈ ਜਿਕਣਾ ਜੋੜਾ ਆਹ ਲੈਣਾ ਹੋਵੇ ਕਿਸੇ ਨੇ, ਜੋੜਾ ਆਹ ਚੀਜ਼ ਲੈਣਾ ਹੋਵੇ, ਐਂ ਵੀ ਮਿਲ ਸਕਦਾ?
ਹਾਂ, ਰਹਿ ਸਕਦੇ ਵੀਰੇ ਇਕੱਠੇ।
ਇਹ ਰਹਿ ਸਕਦੇ ਇਕੱਠੇ, ਉਹਦਾ ਕੋਈ ਚੱਕਰ ਨਹੀਂ ਵੀ ਆਪਾਂ ਨੇ ਕਲਰ ਜਿਹੜੇ ਮਰਜ਼ੀ ਚੂਜ਼ ਕਰ ਸਕਦੇ ਹਨਾ।
ਇਹਨਾਂ ਦਾ ਕਲਰ ਜਿਹੜਾ ਮਰਜ਼ੀ ਉਹ ਕਲਰ ਅਲੱਗ ਅਲੱਗ ਲੱਗ ਜਾਂਦੇ ਆ ਦੋਵੇਂ, ਨੀਲਾ ਪੀਲੇ ਨਾਲ ਲੱਗ ਜਾਂਦਾ ਉਹਦੀ, ਪਰ ਅੱਗੇ ਜਦ ਬਰੀਡਿੰਗ ਹੋਊਗੀ ਤਾਂ ਅਲੱਗ ਮਡੀਸ਼ਨ ਨਿਕਲਦੀ ਹੈ।
ਠੀਕ ਆ ਜੀ, ਅਲੱਗ। ਠੀਕ ਹੈ, ਠੀਕ ਆ। ਵੀ ਕਲਰ ਜਿੱਦਾਂ ਆਹ ਵਿੱਚ ਬਹੁਤ ਸੋਹਣੇ ਸੋਹਣੇ ਤਿਆਰ ਹੋਏ ਵੇ ਆ, ਇਹ ਉਹ ਚੀਜ਼ ਵੀ ਤਿਆਰ ਕਰ ਸਕਦੇ ਬਾਈ ਤੁਸੀਂ ਆਪਣੇ ਲਿਜਾ ਕੇ।
ਹਾਂ।
ਤੇ ਇੱਧਰ ਆ ਗਈ ਬਾਈ ਆਹ।
ਅੱਗੇ ਇਹ ਵੀਰੇ ਸਟਾਰ ਫਿੰਚ ਆ ਗਈ, ਲੂਟੀਨੋ ਸਟਾਰ ਫਿੰਚ।
ਠੀਕ ਆ ਜੀ। ਇਹ ਇੱਧਰੋਂ ਪੈਂਦਾ ਇੱਕ ਚਾਨਣਾ, ਇੱਕ ਤੇਜ਼ ਬਹੁਤ ਆ ਯਾਰ ਇਹ ਤਾਂ। ਉਹ ਬਸ ਖੜ ਜਾਓ ਬਾਈ, ਸਾਨੂੰ ਸ਼ਾਰਟ ਤਾਂ ਦੇ ਦਿਓ ਇੱਕ। ਤੇ ਆਹ ਆ ਗਈ ਬਾਈ, ਤੇ ਇਹ ਵੀ ਉਹਦੀ ਬਰੀਡ ਚੋਂ ਆ। ਤੇ ਬਾਕੀ ਆਹ ਆ ਗਿਆ ਨਾ ਬਾਈ, ਬਲੂ ਗੋਲਡਨ ਆ ਗਿਆ।
ਇਹ ਬਲੂ ਗੋਲਡਨ ਫਿੰਚ।
ਠੀਕ ਆ ਜੀ, ਚੱਕਿਓ ਮਾੜਾ ਜਿਹਾ ਪਿੰਜਰਾ। ਬਾਕੀ ਜੇ ਕਿਸੇ ਨੇ ਬਾਈ ਆਪਣੇ ਘਰ 'ਚ ਇਹੋ ਜਿਹਾ ਮਾਹੌਲ ਬਣਾਉਣਾ ਹਨਾ, ਤੁਸੀਂ ਲੈ ਸਕਦੇ ਆ ਬਾਈ, ਇਹ ਚੀਜ਼ਾਂ ਘਰਾਂ ਰੱਖ ਸਕਦੇ ਆ ਨਾ ਥੋੜ੍ਹੀ ਜਗ੍ਹਾ ਦੇ ਵਿੱਚ। ਇੱਕ ਆ ਗਈ ਬਾਈ ਆਹ ਵਾਲੇ,
ਇਹ ਆ ਗਈ ਚੈਰੀ ਫਿੰਚ।
ਤੇ ਇੱਕ ਆ ਗਈ ਬਾਈ ਆਹ, ਇਹ ਤਾਂ ਜਿਵੇਂ।
ਇਹ ਵੀਰੇ ਇੱਕ ਚੈਰੀ ਫਿੰਚ ਦਾ ਪੇਅਰ ਆ
ਠੀਕ ਆ,
ਤੇ ਇੱਕ ਮਾਸਕ ਫਿੰਚ ਆ, ਇਹ ਇਕੱਲੀ ਰਹਿ ਗਈ, ਇੱਕ ਦੀ ਡੈਥ ਹੋ ਲਈ ਮੇਰੇ ਕੋਲ।
ਜਿੱਦਾਂ ਜਿਹੜੀ ਆਹ ਯੈਲੋ ਇਹਦੀ ਚੁੰਝ ਆ ਨਾ।
ਹੂੰ। ਇਹ ਮਾਸਕ ਫਿੰਚ ਆ, ਯੈਲੋ ਚੁੰਝ ਵਾਲੀ।
ਠੀਕ ਆ, ਠੀਕ ਆ।
ਤੇ ਆਹ ਬਰੀਡਾਂ ਬਾਈ ਬੜੀਆਂ ਸੋਹਣੀਆਂ ਲੱਗਦੀਆਂ ਹਨਾ, ਐ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੁਣ। ਜੇ ਥੋੜ੍ਹੀ ਬੜੀ ਜਗ੍ਹਾ ਦੇ ਦੀ ਆਪਾਂ ਹੋਰ ਉਡਾਰੀ ਮਾਰਦੇ ਫਿਰਨ ਤਾਂ ਬਹੁਤ ਸੋਹਣੀ ਚੀਜ਼ ਘਰ ਦੇ ਵਿੱਚ ਬਣ ਜਾਂਦੀ ਆ। ਇਹਦੇ ਨਾਲੇ ਰੌਣਕ ਹੋ ਜਾਂਦੀ ਆ, ਜਿੱਦਾਂ ਘਰਾਂ ਵੀ ਕੋਈ ਇਕੱਲਾ ਬਹਿੰਦਾ ਏ, ਇਹਨਾਂ ਨੂੰ ਦੇਖ ਦੇਖ ਕੇ ਹੀ ਹਨਾ ਵੀ ਬੰਦਾ ਠੀਕ ਰਹਿੰਦਾ, ਦਿਮਾਗ ਸੈੱਟ ਰਹਿੰਦਾ। ਇਹ ਉਹ ਚੀਜ਼ਾਂ ਬਾਈ। ਤੇ ਬਾਕੀ ਇੱਧਰ ਆ ਗਈਆਂ ਆਹ।
ਅੱਗੇ ਆ ਗਈ ਮੇਰੇ ਕੋਲ ਬਲੂ ਫੇਸ ਪੈਰਟ ਫਿੰਚ।
ਇਹ ਤਾਂ ਭਰਾਵਾ ਨਾਂ ਯਾਦ ਰੱਖਣੇ ਬਹੁਤ ਔਖੇ, ਮੈਂ ਤਾਂ ਪਿਛਲਾ ਭੁੱਲ ਹੀ ਜਾਂਦਾ, ਨਵਾਂ ਯਾਦ ਕਰਾ ਦਿੰਦਾ ਤੂੰ ਜਦੇ। ਬੜੀਆਂ ਤਗੜੀਆਂ ਚੀਜ਼ਾਂ ਇਹ ਵੀ। ਇਹ ਉਡਾਰੀ ਬੜੀ ਮਾਰਦੀ ਆ।
ਇਹ ਬਾਈ ਬੜੀ ਤੇਜ਼ ਹੁੰਦੀ ਆ, ਇਹ ਨਹੀਂ ਉਹ ਕਰਨਾ, ਇੱਕ ਜਗ੍ਹਾ ਇੱਕ ਜਗ੍ਹਾ ਫੋਕਸ ਕਰਨਾ ਪੈਂਦਾ।
ਇਹ ਇਹ ਅਲੱਗ ਬਰੀਡ ਆ ਨਾ?
ਹਾਂ ਵੀਰੇ, ਇਹ ਅਲੱਗ ਬਰੀਡ ਹੈ ਜੀ।
ਠੀਕ ਹੈ। ਹੁਣ ਉਹ ਤੋਂ ਬਾਅਦ ਆਪਾਂ ਅੱਗੇ ਅਗਰ ਦਿਖਾਈਏ ਫਿਰ, ਇਹ ਆਹ ਆ ਗਏ ਤੋਤੇ ਹੈਂ।
ਇਹ ਤੇ ਬਾਅਦ ਚ ਮੇਰੇ ਕੋਲ ਇਹ ਯੈਲੋ ਸਾਈਡਡ ਆ, ਗ੍ਰੀਨ ਚੀਕ ਯੈਲੋ ਸਾਈਡਡ।
ਠੀਕ ਹੈ ਜੀ। ਇਹ ਇੱਧਰੋਂ ਦਿਖਾਉਣਾ।
ਇਹ ਸਮਾਲ ਕਨੂਰ ਦੇ ਵਿੱਚ ਆਉਂਦੇ ਆ।
ਇਹ ਜਿੱਦਾਂ ਆਪਣੇ ਆਮ ਤੋਤੇ ਹੁੰਦੇ ਉਹਦੇ ਨਾਲੋਂ ਬੜਾ ਨਾ ਛੋਟਾ ਸਾਈਜ਼ ਆ ਨਾ?
ਉਹਦੇ ਨਾਲ ਤਾਂ ਛੋਟਾ ਸਾਈਜ਼ ਆ, ਸਮਾਲ ਕਨੂਰ ਦੇ ਵਿੱਚ ਆਉਂਦੇ ਆ ਜੀ।
ਠੀਕ ਹੈ। ਤੇ ਇਹ ਆ ਗਏ ਬਈ, ਇਹ ਵੀ ਇਹਨਾਂ ਨੂੰ ਜਗ੍ਹਾ ਏਡੀ ਹੈ, ਸਾਈਜ਼ ਫੁੱਲ ਆ ਨਾ ਇਹਨਾਂ ਦਾ।
ਇਹਨਾਂ ਦਾ ਸਾਈਜ਼ ਫੁੱਲ ਆ ਇਹ।